ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ ਪਿੰਡ ਹਸਨਪੁਰ ਦੇ ਵਿੱਚ। ਕੁਛ ਕੁਝ ਪਿਛਲੇ ਪਰਿਵਾਰਾਂ ਦੇ ਵਿੱਚ ਵੀ ਗਏ ਸੀ, ਜਿਨ੍ਹਾਂ ਦੇ ਘਰਾਂ ਦਾ ਹੜ੍ਹ ਦੇ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇਸ ਵੇਲੇ ਸਰਦਾਰ ਦਲੀਪ ਸਿੰਘ ਜੀ ਦੇ ਪਰਿਵਾਰ ਦੇ ਉਹਦੇ ਘਰ ਵਿੱਚ ਖੜੇ ਹਾਂ। ਤੁਸੀਂ ਵੇਖ ਸਕਦੇ ਹੋ ਵੀ ਇਹ ਛੱਤ ਜਿਹੜੀ ਆ ਬਾਲਿਆਂ ਵਾਲੀ ਡਿੱਗ ਰਹੀ ਆ। ਆ ਥੱਲੋਂ ਡਿੱਗਿਆ ਹੋਇਆ ਸਾਰਾ ਮਲਬਾ, ਸਾਰਾ ਹੀ ਪਾਣੀ ਦੇ ਨਾਲ ਭਰਿਆ ਹੋਇਆ ਸੀ। ਬੁਰੀ ਤਰ੍ਹਾਂ ਪਾਣੀ ਨੇ ਜਿਹੜਾ ਉਹ ਨੁਕਸਾਨ ਕੀਤਾ। ਅਜੇ ਤੱਕ ਵੀ ਜਿਹੜਾ ਪਾਣੀ ਜਿਹੜਾ ਉਹ ਸਲਾਬ ਜਿਹੜੀ ਬੁਰੀ ਤਰ੍ਹਾਂ ਆ, ਘਰ ਦਾ ਜਿਹੜਾ ਸਮਾਨ ਉਹ ਸਾਰਾ ਖਰਾਬ ਹੋ ਚੁੱਕਿਆ ਬੁਰੀ ਤਰ੍ਹਾਂ ਦੇ ਨਾਲ। ਸੋ ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਬੇਨਤੀ ਕੀਤੀ ਹੈ ਕਿ ਇਹ ਜਿਹੜੀ ਵੀਡੀਓ ਬਣਾਉਣ ਦਾ ਮਕਸਦ ਸਾਡਾ ਇਹੀ ਹੈ ਵੀ ਜਿਹੜੇ ਸਰਕਾਰਾਂ ਤੱਕ ਜਾਂ ਜਿਹੜੇ ਵੀਰ ਘਰਾਂ ਤੱਕ ਜਿਹੜੀ ਸੇਵਾ ਕਰ ਰਹੇ ਆ, ਜ਼ਰੂਰ ਇਹਨਾਂ ਤੱਕ ਜ਼ਰੂਰ ਪਹੁੰਚ ਕੇ ਜਿਹੜਾ ਜਿਨ੍ਹਾਂ ਦੇ ਮਕਾਨਾਂ ਦੇ ਜਿਹੜੇ ਆ ਉਹ ਛੱਤ ਕੱਚੇ ਆ ਜਾਂ ਡਿੱਗ ਗਏ ਆ ਜਾਂ ਸਲਾਬੇ ਕਰਕੇ ਜਾਂ ਉਹ ਪੂਰੀ ਤਰ੍ਹਾਂ ਵੱਡਾ ਹਿੱਸਾ ਜਿਹੜਾ ਮਕਾਨ ਦਾ ਜਿਹੜਾ ਉਹ ਬਾਲਿਆਂ ਦਾ ਜਿਹੜਾ ਉਹ ਛੱਤ ਡਿੱਗ ਗਿਆ, ਥੱਲੇ ਮਿੱਟੀ ਪਈ ਆ ਸਾਰੀ। ਤੇ ਪਰਿਵਾਰ ਨੇ ਦੱਸਿਆ ਕਿ ਪੂਰੀ ਤਰ੍ਹਾਂ ਦੇ ਨਾਲ ਪਾਣੀ ਜਿਹੜਾ ਪਿੱਛੋਂ ਵੜ ਗਿਆ ਸੀ ਤੇ ਵੱਡਾ ਨੁਕਸਾਨ ਜਿਹੜਾ ਇਸ ਪਰਿਵਾਰ ਦਾ ਹੋਇਆ। ਸੋ ਇਹ ਬੇਨਤੀ ਸਾਡੀ, ਜਿਹੜਾ ਵੀ ਕੋਈ ਵੀਡੀਓ ਵੇਖਦਾ, ਜ਼ਰੂਰ ਇਸ ਬਾਰਡਰ ਬੈਲਟ ਦੇ ਵਿੱਚ ਗਲੜੀ ਵਾਲੇ ਪਾਸੇ ਜਿਹੜਾ ਜ਼ਰੂਰ ਪਹੁੰਚ ਕੇ ਜਿਹੜਾ ਉਹ ਇਹਨਾਂ ਪਾਸੇ ਧਿਆਨ ਦਿਓ। ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਬੜੇ ਵੱਡੇ ਬਜਟ ਨੇ, ਕਿਉਂਕਿ ਸਰਕਾਰਾਂ ਦੇ ਮੁੱਖ ਕੰਮ ਹੁੰਦੇ ਆ ਤੇ ਇਹ ਹੁਣ ਸਰਕਾਰਾਂ ਇਹਨਾਂ ਪਾਸੇ ਧਿਆਨ ਦੇਣ, ਭਾਰਤ ਦੀ ਸਰਕਾਰ ਦੇਵੇ, ਸਟੇਟ ਦੀ ਸਰਕਾਰ ਦੇਵੇ, ਤੇ ਇਹਨਾਂ ਦੇ ਜ਼ਰੂਰ ਮੁੜ ਵਸੇਬੇ ਦੇ ਲਈ ਇਹਨਾਂ ਪਰਿਵਾਰਾਂ ਤੱਕ ਜ਼ਰੂਰ ਪਹੁੰਚ ਕਰੋ। ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।